ਬਾਈ ਜੀ, ਇਹ ਪੈਸੇ ਮੇਰੇ ਆ।
ਬਾਈ ਜੀ, ਇਹ ਪੈਸੇ ਮੇਰੇ ਆ, ਮੇਰੇ ਡਿੱਗੇ ਆ।
ਨਹੀਂ ਬਾਈ ਜੀ, ਪੈਸੇ ਮੇਰੇ ਆ ਜੀ ਇਹ।
ਉਹ ਬਾਈ ਜੀ, ਤੂੰ ਝਾੜੂ ਵਾਲਾ ਬੰਦਾ, ਤੇਰੇ ਕੋ ਕਿੱਥੋਂ ਪੈਸੇ ਇੰਨੇ ਆ ਗਏ?
ਨਹੀਂ ਬਾਈ ਜੀ, ਪੈਸੇ ਮੇਰੇ ਆ ਜੀ।
ਉਹ ਬਾਈ ਜੀ, ਆਪਣੇ ਕੰਮ ਨਾਲ ਮਤਲਬ ਰੱਖ, ਤੇਰਾ ਕੰਮ ਝਾੜੂ ਲਾਉਣਾ ਵਾ, ਪੈਸੇ ਮੇਰੇ ਡਿੱਗੇ ਆ ਇਹ।
ਬਾਈ, ਇਹ ਪੈਸੇ ਮੇਰੇ ਆ।
ਇਹ ਮੇਰੇ ਆ ਬਾਈ ਪੈਸੇ।
ਨਹੀਂ ਯਾਰ ਬਾਈ, ਪੈਸੇ ਮੇਰੇ ਆ।
ਬਾਈ, ਤੂੰ ਝਾੜੂ ਵਾਲਾ ਬੰਦਾ, ਤੇਰੇ ਕੋਲ ਕਿੱਥੋਂ ਪੈਸੇ ਇੰਨੇ ਆ ਗਏ? ਤੂੰ ਆਪਣੇ ਕੰਮ ਨਾਲ ਮਤਲਬ ਰੱਖ, ਇਸ ਉਮਰੇ ਹੱਡੀ ਟੁੱਟ ਗਈ ਤੇ ਜੁੜਨੀ ਨਹੀਂ ਓ।
ਉਹ ਇੰਨੇ ਸਾਰੇ ਪੈਸੇ ਬਾਈ ਦੇ ਲੱਗਦੇ ਆ ਬਾਈ।
ਹਾਂ ਬਾਈ, ਪੈਸੇ ਤਾਂ ਮੇਰੇ ਹੀ ਆ। ਇਹ ਪੈਸੇ ਵੈਸੇ ਨਾ ਮੈਨੂੰ ਮਿਲਦੇ ਤੇ ਮੇਰੇ ਘਰ ਦਾ ਗੁਜ਼ਾਰਾ ਬਾਈ ਔਖਾ ਹੋ ਜਾਣਾ ਸੀ। ਵੈਸੇ ਯਾਰ ਪੈਸੇ ਬਾਈ ਤੂੰ ਲੈ ਕੇ ਵੀ ਜਾ ਸਕਦਾ ਸੀ।
ਬਾਈ, ਮੈਂ ਹਰਾਮ ਦੀ ਕਮਾਈ ਤੇ ਬਹੁਤਾ ਇਹ ਵਿਸ਼ਵਾਸ ਨਹੀਂ ਕਰਦਾ।
ਬਾਈ, ਇਦਾਂ ਦੇ ਬੰਦੇ ਅੱਜ ਕੱਲ੍ਹ ਦੇਖਣ ਨੂੰ ਘੱਟ ਹੀ ਮਿਲਦੇ ਆ ਯਾਰ।
ਬਾਈ, ਮੈਂ ਆਪਣੀ ਹੱਕ ਦੀ ਕਮਾਈ ਤੇ ਹੀ ਬਰਕਤ ਸਮਝਦਾ ਹਾਂ।
ਬਾਈ, ਮੈਂ ਪ੍ਰਮਾਤਮਾ ਗਾੜੀ ਅਰਦਾਸ ਕਰਦਾ ਕਿ ਤੇਰੀ ਨੌਕਰੀ ਲੱਗ ਜਾਏ ਯਾਰ।
ਆ ਬਾਈ ਆਪਣੇ ਪੈਸੇ।
Thank you by.
Yes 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 yes.
Good morning sir.
Good morning. ਆਓ ਇੱਕ ਤੁਹਾਨੂੰ ਗੁੱਡ ਨਿਊਜ਼ ਸੁਣਾਈਏ।
ਅਸੀਂ ਕੋਈ ਸਰ ਸਮਝੇ ਨਹੀਂ ਗੇ।
ਮਤਲਬ ਇਹ ਹੈ ਕਿ ਤੁਹਾਡੀ ਇੰਟਰਵਿਊ ਹੋ ਚੁੱਕੀ ਹੈ, ਇਹ ਕਿ ਤੁਹਾਡੇ ਤਿੰਨਾਂ ਵਿੱਚੋਂ ਮਿਸਟਰ ਕਰਨ ਸਿਲੈਕਟ ਹੋ ਚੁੱਕਾ।
ਪਰ ਸਰ, ਇਦਾਂ ਕਿੱਦਾਂ ਹੋ ਸਕਦਾ? ਅਜੇ ਤਾਂ ਸਾਡੀ ਕੋਈ ਇੰਟਰਵਿਊ ਹੋਈ ਨਹੀਂ।
ਇੰਟਰਵਿਊ ਤਾਂ ਤੁਹਾਡੀ ਕਦੋਂ ਦੀ ਹੋ ਚੁੱਕੀ ਹੈ।
ਸਰ, ਇੰਟਰਵਿਊ ਸਾਡੀ ਕਿਸ ਨੇ ਲਈ ਆ? ਕੋਈ ਇੰਟਰਵਿਊ ਨਹੀਂ ਹੋਈ ਸਾਡੀ।
ਚਲੋ ਕੋਈ ਗੱਲ ਨਹੀਂ, ਆਓ ਮੈਂ ਤੁਹਾਨੂੰ ਉਸ ਨਾਲ ਮਿਲਾਉਣਾ ਜਿਸ ਨੇ ਤੁਹਾਡੀ ਇੰਟਰਵਿਊ ਲਈ ਆ। ਅੰਦਰ ਆ ਜਾਓ ਵੀਰ ਜੀ।
ਸਰ, ਇਹ ਇੰਟਰਵਿਊ ਸਾਡੀ ਲਊਗਾ? ਇਹਦਾ ਆਪ ਝਾੜੂ ਵਾਲਾ ਗੂਠਾ ਛਾਪ ਆ। ਸਰ, ਇਦਾਂ ਹੀ ਰਿਹਾ ਤੁਹਾਡਾ ਤੇ ਇਹ ਤੁਹਾਡੀ ਕੰਪਨੀ ਘਾਟੇ ਵਿੱਚ ਚਲੇ ਜਾਊਗੀ।
ਹੈਲੋ, ਇਹਨਾਂ ਦੀ ਔਕਾਤ ਇੰਨੀ ਆ ਕਿ ਤੁਹਾਡੇ ਵਰਗੇ ਲੋਕ ਇਹਨਾਂ ਦੀ ਨੌਕਰੀ ਕਰਨ ਲਈ ਤਰਸਦੇ ਆ।
ਮੈਨੂੰ ਪਤਾ ਲੱਗ ਗਿਆ ਸਰ, ਤੁਸੀਂ ਸਾਡੇ ਨਾਲ ਮਜ਼ਾਕ ਕਰਦੇ ਆ ਕਿ ਇਹ ਨਰਵਸ ਫੀਲ ਨਾ ਕਰ, ਪਰ ਮੈਨੂੰ ਪਤਾ ਸਰ, ਸਿਲੈਕਟ ਮੈਂ ਹੀ ਹੋਣਾ ਵਾ। ਚਲੋ ਜੇ ਤੁਹਾਡਾ ਮਨ ਤੁਹਾਡਾ ਮਜ਼ਾਕ ਕਰਨ ਦਾ ਮਨ ਹੈ ਹੀ ਹੈ ਨਾ, ਤੇ ਆਪਾਂ ਇਹਨੂੰ ਝਾੜੂ ਵਾਲੇ ਨੂੰ ਸਾਰੇ ਰਲ ਕੇ ਮਜ਼ਾਕ ਕਰਦੇ ਆ।
Shut up! He is my brother.
ਤੁਹਾਡਾ ਇਮਾਨ ਵਿਕ ਚੁੱਕਾ। ਕੱਲ ਜੋ ਪੈਸੇ ਸੜਕ ਤੇ ਡਿੱਗੇ ਸੀਗੇ, ਉਹ ਪੈਸੇ ਮਿਸਟਰ ਕਰਨ ਨੇ ਇਹਨਾਂ ਨੂੰ ਵਾਪਸ ਕੀਤੇ, ਮੇਰੇ ਬ੍ਰਦਰ ਨੂੰ। ਇਸ ਲਈ ਇਹ ਸਾਬਤ ਹੁੰਦਾ ਕਿ ਮਿਸਟਰ ਕਰਨ ਜੋ ਕਿ ਇਮਾਨਦਾਰ ਆਦਮੀ ਹੈ, ਇਹ ਕੰਪਨੀ ਮਿਸਟਰ ਕਰਨ ਨੂੰ ਜੌਬ ਦਿੰਦੀ ਆ ਔਰ ਤੁਹਾਡੇ ਵਰਗੇ ਬੇਈਮਾਨ ਬੰਦਿਆਂ ਨੂੰ ਕਿਤੇ ਵੀ ਜੌਬ ਨਹੀਂ ਮਿਲੂਗੀ।
ਸਰ, ਇਹ ਕਿਹੜਾ ਤਰੀਕਾ ਇੰਟਰਵਿਊ ਲੈਣ ਦਾ? ਐਦਾਂ ਵੀ ਕੋਈ ਇੰਟਰਵਿਊ ਲੈਂਦਾ ਵਾ?
ਸਰ, ਇਦਾਂ ਹੀ ਇੰਟਰਵਿਊ ਲੈਂਦੇ ਰਹੇ ਤੇ ਇੱਕ ਦਿਨ ਜ਼ਰੂਰ ਤੁਹਾਡੀ ਕੰਪਨੀ ਡੁੱਬ ਜਾਏਗੀ।
ਜੇ ਮੈਂ ਨਾ ਇਦਾਂ ਕਰਦਾ ਤਾਂ ਮੇਰੀ ਕੰਪਨੀ ਡੁੱਬਣੀ ਸੀ, ਤੇ ਜੇ ਮੈਂ ਇਦਾਂ ਕੀਤਾ ਤਾਂ ਤੁਹਾਡੇ ਵਰਗੇ ਲੋਕਾਂ ਦੀ ਪਹਿਚਾਨ ਵੀ ਮੈਨੂੰ। ਇਸ ਇੰਟਰਵਿਊ ਦਾ ਇਹ ਮਤਲਬ ਸੀ ਕਿ ਤੁਹਾਡੀ ਇਮਾਨਦਾਰੀ ਚੈੱਕ ਕੀਤੀ। ਇਮਾਨਦਾਰੀ ਉਹ ਚੀਜ਼ ਹੈ ਜੋ ਇੱਕ ਕੰਪਨੀ ਨੂੰ ਬਹੁਤ ਕਾਰਗਰ ਸਾਬਤ ਕਰਦੀ ਹੈ। ਜੇਕਰ ਕੰਪਨੀ ਦਾ EMPLOYE ਇਮਾਨਦਾਰ ਹੈ ਤੇ ਕੰਪਨੀ ਕਦੀ ਘਾਟੇ ਵਿੱਚ ਨਹੀਂ ਜਾਏਗੀ। ਉਹ ਕੰਪਨੀ ਲਈ ਜੀ ਜਾਨ ਲਾਏਗਾ ਔਰ ਕੰਪਨੀ ਨੂੰ ਬਹੁਤ ਅੱਗੇ ਤੱਕ ਲੈ ਕੇ ਜਾਏਗਾ। ਜੇਕਰ ਤੁਹਾਡੇ ਵਰਗੇ ਬੇਈਮਾਨ ਬੰਦੇ ਚੰਦ ਪੈਸਿਆਂ ਲਈ ਇਮਾਨ ਵੇਚਣ ਲੱਗੇ ਤਾਂ ਕੰਪਨੀ ਦੀ ਸੀਕ੍ਰੇਟ ਵੀ ਕਿਸੇ ਨੂੰ ਵੇਚ ਸਕਦਾ ਔਰ ਕੰਪਨੀ ਨੂੰ ਡੋਬ ਸਕਦਾ। ਇਸ ਲਈ ਮਿਸਟਰ ਕਰਨ ਨੂੰ ਇਹ ਕੰਪਨੀ, ਫਿਰ ਦੁਬਾਰਾ ਤੋਂ ਮੈਂ ਕਹਿ ਰਿਹਾ, ਸਿਲੈਕਟ ਕਰ। ਹੁਣ ਤੁਸੀਂ ਜਾ ਸਕਦੇ ਆ ਔਰ
ਸਰ, ਪਲੀਜ਼ ਮੈਨੂੰ ਇੱਕ ਮੌਕਾ ਦੇ ਦਿਓ ਜੀ, ਇਹ ਮੈਨੂੰ ਬਹੁਤ ਨੌਕਰੀ ਦੀ ਲੋੜ ਆ ਜੀ।
ਪਲੀਜ਼, ਕੋਈ ਮੌਕਾ ਨਹੀਂ, ਤੁਸੀਂ ਜਾ ਸਕਦੇ ਹੋ। ਹਾਂ, ਅੱਗੇ ਤੋਂ ਇਮਾਨਦਾਰ ਹੋਣ ਦੀ ਕੋਸ਼ਿਸ਼ ਕਰੋ ਔਰ ਹੋ ਸਕਦਾ ਤੁਹਾਨੂੰ ਨੌਕਰੀ ਜ਼ਰੂਰ ਮਿਲੇ। ਔਰ ਸੁਣੋ, ਜਿਹੜੇ ਤੁਸੀਂ ਪੈਸੇ ਚੱਕੇ ਸੀ, ਪਲੀਜ਼ ਉਹ ਜਾਂਦੇ ਹੋਏ ਰਿਸੈਪਸ਼ਨ ਤੇ ਦੇ ਜਾਇਓ। ਕਰਨ, ਤੁਹਾਨੂੰ ਬਹੁਤ ਬਹੁਤ ਮੁਬਾਰਕ। ਇਸੇ ਤਰ੍ਹਾਂ ਹੀ ਇਮਾਨਦਾਰੀ ਬਣਾਈ ਰੱਖਿਓ, ਇਹ ਇਮਾਨਦਾਰੀ ਤੁਹਾਨੂੰ ਬਹੁਤ ਅੱਗੇ ਤੱਕ ਲੈ ਕੇ ਜਾਊਗੀ।
Thank you sir, ਮੈਨੂੰ ਇਸ ਲਾਇਕ ਸਮਝਣ ਲਈ।
Welcome. ਤੁਸੀਂ ਕੱਲ ਤੋਂ ਜੁਆਇਨ ਕਰ ਸਕਦੇ ਆ। ਬਾਕੀ ਦਾ ਪ੍ਰੋਸੈਸ ਸਾਡੀ ਕੰਪਨੀ ਤੁਹਾਨੂੰ ਦੱਸ ਦੇਗੀ।
ਸਤਿ ਸ਼੍ਰੀ ਅਕਾਲ ਦੋਸਤੋ। ਸੋ ਵੀਡੀਓ ਵਧੀਆ ਲੱਗੀ ਤਾਂ ਦੱਸਿਓ ਕਿੱਦਾਂ ਦੀ ਲੱਗੀ, ਸ਼ੇਅਰ ਕਰਿਓ ਜਰੂਰ। ਸੋ ਇਦਾਂ ਦੀਆਂ ਵੀਡੀਓ ਤੁਹਾਨੂੰ ਅੱਗੇ ਤੋਂ ਹੋਰ ਮਿਲਣ ਨੂੰ ਦੇਖਣ ਨੂੰ ਮਿਲਣਗੀਆਂ। ਸੋ ਦੋਸਤੋ, ਸ਼ੇਅਰ ਜਰੂਰ ਕਰਨਾ ਤੇ ਕਮੈਂਟ ਵਿੱਚ ਲਿਖ ਕੇ ਭੇਜਣਾ ਕਿ ਰੋਲ ਵਧੀਆ ਕਿੰਨੇ ਕੀਤਾ। ਸੋ ਧੰਨਵਾਦ ਦੋਸਤੋ।